ਇਸ ਕਰਕੇ ਖਾਲਸਾ ਜੀ, ਸਿੱਖ ਨੂੰ ਅੰਨ ਤੋਂ ਬਿਨਾਂ ਕਿਸੇ ਚੀਜ਼ ਦਾ ਅਮਲੀ ਨਹੀਂ ਹੋਣਾ ਚਾਹੀਦਾ। ਜੋ ਅਮਲ ਖਾਣ ਵਾਲੇ ਹਨ, ਬਾਬਰ ਨੇ ਗੁਰੂ ਨਾਨਕ ਸਾਹਿਬ ਦੇ ਅੱਗੇ ਭੰਗ ਪੇਸ਼ ਕੀਤੀ ਸੀ। ਮਹਾਰਾਜ ਨੇ ਕਿਹਾ, ਬਾਬਰਾ ਭਉ ਤੇਰਾ ਭੰਗ ਖੱਲੀ ਮੇਰਾ ਚੀਤ। ਮੇਰੇ ਵਾਹਿਗੁਰੂ ਦਾ ਜਿਹੜਾ ਭੈ ਇਹੋ ਹੀ ਸਾਡੀ ਭੰਗ ਹੈ।
Kabir Bhang Machhli Sura Paan।
ਲੋਕ ਸਾਧ ਸੰਗਤ ਜੀ ਕਾਂਸੀ ਦੇ ਵਿੱਚ ਬਾਹਲੇ ਭੰਗਾਂ ਪੀਂਦੇ ਐ, ਮੱਛੀਆਂ ਖਾਂਦੇ ਐ ਤੇ ਸ਼ਰਾਬਾਂ ਪੀਂਦੇ ਐ, ਬਹੁਤ ਗੁੰਡੇ ਕਰਦੇ ਐ ਖਰਾਬੀਆਂ। ਉਹਨਾਂ ਨੂੰ ਵੇਖ ਕੇ ਕਬੀਰ ਜੀ ਨੂੰ ਕਿਸੇ ਨੇ ਪੁੱਛਿਆ, ਕਬੀਰ ਇਹ ਵੀ ਭਗਤ ਕਹਾਉਂਦੇ ਐ, ਇਹਨਾਂ ਦਾ ਕੀ ਹਾਲ ਹੋਵੇਗਾ? ਤਾਂ ਸੁਣ ਕੇ ਕਹਿੰਦੇ ਹਨ,
Kabir ਮਾ ਭਾਂਗ ਮਾਛਲੀ ਸੁਰਾ ਪਾਨ।
ਕਬੀਰ ਜੀ ਕਹਿੰਦੇ ਜਿਹੜੇ ਭੰਗ ਖਾਂਦੇ ਐ, ਪੀਂਦੇ ਐ ਤੇ ਮੱਛੀ ਦਾ ਮਾਸ ਖਾਂਦੇ ਐ ਅਤੇ ਸ਼ਰਾਬ ਪੀਂਦੇ ਹਨ, ਜਿਸ ਨੇ ਮੱਛੀ ਦਾ ਮਾਸ ਖਾ ਲਿਆ ਉਹਨ ਸਾਰੇ ਹੀ ਮਾਸ ਖਾ ਲਏ।
ਸੁਰਾ ਪਾਨ।
ਕਿਉਂ ਮੱਛੀ ਇਹੀ ਜਿਹੀ ਚੀਜ਼ ਹੈ, ਜੇ ਕੋਹੜੀ ਆਦਮੀ ਵੀ ਰੋੜੇ ਜਾਣ ਦਰਿਆ 'ਚ, ਉਹਨਾਂ ਦੇ ਮਾਸ ਨੂੰ ਵੀ ਖਾ ਕੇ ਉਹ ਕੋਹੜੀਆਂ ਦਾ ਮਾਸ ਵੀ ਖਾ ਜਾਂਦੀ ਹੈ। ਇਹੀ ਜਿਹੀ ਭੈੜੀ ਚੀਜ਼ ਹੈ। ਸੋ ਇਸ ਤਰ੍ਹਾਂ ਮੱਛੀ ਨੂੰ ਖਾਂਦੇ ਆ ਜਿਹੜੇ, ਜਿਨ ਸ਼ਰਾਬ ਪੀ ਲਈ ਉਹਨ ਸਾਰੇ ਹੀ ਪਾਪ ਕਰ ਲਏ।
ਜੋ ਜੋ ਪ੍ਰਾਨੀ
ਅਤੇ ਪਾਨ ਪਾਨਾਂ ਨੂੰ ਚੱਬਦੇ ਆ ਜਿਹੜੇ ਤੇ ਸ਼ਰਾਬ ਪੀਂਦੇ ਹਨ।
ਜੋ ਜੋ ਪ੍ਰਾਨੀ ਖਾਹੇ।
ਜਿਹੜੇ ਜਿਹੜੇ ਪ੍ਰਾਣੀ ਇਹਨਾਂ ਚੀਜ਼ਾਂ ਨੂੰ ਖਾਂਦੇ ਆ, ਭੋਗਦੇ ਹਨ,
ਤੀਰਥ ਵਰਤ ਨੇਮ ਕੀਏ।
ਉਹਨਾਂ ਦੇ ਭੰਗ ਪੀਣ ਵਾਲਿਆਂ ਦੇ, ਮੱਛੀ ਦਾ ਮਾਸ ਖਾਣ ਵਾਲਿਆਂ ਦੇ, ਸ਼ਰਾਬ ਪੀਣ ਵਾਲਿਆਂ ਦੇ, ਪਾਨਾਂ ਚੱਬਣ ਵਾਲਿਆਂ ਦੇ, ਜਿਹੜੇ ਤੀਰਥ ਕੀਤੇ ਐ ਪਿਛਲੇ, ਵਰਤ ਰੱਖੇ ਹੋਏ ਐ ਇਕਾਦਸ਼ੀਆਂ ਦੇ, ਨੇਮ ਕੀਤੇ ਹੋਏ ਐ, ਉਹਦੇ ਕੀਤੇ ਹੋਏ ਯਮ ਨੇਮ ਆਦਿਕ,
ਤੇ ਸਭੈ ਰਸਾਤਲ ਜਾਹੇ।
ਉਹ ਸਾਰੇ ਰਸਾਤਲ ਥੱਲੇ ਧਰਤੀ ਦੇ ਗਰਕ ਹੋ ਜਾਂਦੇ, ਨਾਸ ਹੋ ਜਾਂਦੇ ਐ। ਛੇਵਾਂ ਪਤਾਲ ਹੈ ਸਾਧ ਸੰਗਤ ਜੀ ਰਸਾਤਲ, ਉਹ ਨਰਕ ਵਿੱਚ ਜਾ ਕੇ ਪੈਂਦੇ ਐ। ਐਸੇ ਪੁਰਖ ਸਭ ਪੁੰਨ ਦਾ ਨਾਸ ਹੋ ਜਾਂਦੇ ਐ ਜਿਹੜੇ ਇਹਨਾਂ ਪਾਪਾਂ ਵਿੱਚ ਲੱਗੇ ਰਹਿੰਦੇ ਐ। ਇਸ ਕਰਕੇ ਖਾਲਸਾ ਜੀ, ਸਿੱਖ ਨੂੰ ਅੰਨ ਤੋਂ ਬਿਨਾਂ ਕਿਸੇ ਚੀਜ਼ ਦਾ ਅਮਲੀ ਨਹੀਂ ਹੋਣਾ ਚਾਹੀਦਾ। ਜੋ ਅਮਲ ਖਾਣ ਵਾਲੇ ਹਨ, ਬਾਬਰ ਨੇ ਗੁਰੂ ਨਾਨਕ ਸਾਹਿਬ ਦੇ ਅੱਗੇ ਭੰਗ ਪੇਸ਼ ਕੀਤੀ ਸੀ। ਮਹਾਰਾਜ ਨੇ ਕਿਹਾ, ਬਾਬਰਾ ਭਉ ਤੇਰਾ ਭੰਗ ਖੱਲੀ ਮੇਰਾ ਚੀਤ। ਮੇਰੇ ਵਾਹਿਗੁਰੂ ਦਾ ਜਿਹੜਾ ਭੈ ਇਹੋ ਹੀ ਸਾਡੀ ਭੰਗ ਹੈ ਅਤੇ ਸਾਡਾ ਚਿੱਤ ਹੀ ਅਸੀਂ ਇਹ ਖੱਲੀ ਕੂਨਾ ਰੱਖਿਆ ਜਿਹਦੇ 'ਚ ਪਾ ਕੇ ਰੱਖਦੇ ਹਾਂ। ਇਸ ਪ੍ਰਕਾਰ ਦੀ ਅਸੀਂ ਤਾਂ ਭੰਗ ਪੀਂਦੇ ਹਾਂ, ਭੰਗ ਪੀਣ ਵਾਲੇ ਫਕੀਰ ਨਹੀਂ ਅਸੀਂ ਹਾਂ। ਸੋ ਇਸ ਪ੍ਰਕਾਰ ਦਸਵੇਂ ਪਾਤਸ਼ਾਹ ਲਿਖਿਆ ਹੈ, ਮਦਰਾ ਦੈਤਾ ਸਬਤ ਕੁਲ ਭੰਗ ਦਹੇ ਤਨ ਏਕ। ਜਿਹੜਾ ਸ਼ਰਾਬ ਪੀਂਦਾ ਸੱਤਾਂ ਕੁਲਾਂ ਨੂੰ ਕਲੰਕੀ ਕਰਦਾ ਹੈ। ਜਿਹੜਾ ਭੰਗ ਪੀਂਦਾ ਹੈ ਆਪਦੇ ਸਰੀਰ ਨੂੰ ਨਿਮਰਦ ਕਰ ਲੈਂਦਾ ਹੈ, ਸਰੀਰ ਨੂੰ ਨਾਸ ਕਰ ਜਾਂਦਾ ਹੈ। ਇਸੇ ਪ੍ਰਕਾਰ ਜਗਤ ਜੂਠ ਸਤਕੁਲ ਦਹੇ, ਤਮਾਕੂ ਪੀਣ ਵਾਲਾ ਸੌ ਕੁਲ ਨੂੰ ਕਲੰਕਿਤ ਕਰਦਾ ਹੈ। ਨਿੰਦਾ ਦਹੇ ਅਨੇਕ, ਨਿੰਦਿਆ ਕਰਨ ਵਾਲਾ ਅਨੇਕਾਂ ਕੁਲਾਂ ਨੂੰ ਗਾਲ ਜਾਂਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜਿਹੜਾ ਵਿਦੇਸ਼ ਸਾਕੀਆ ਸਾਗਰੇ ਸਬਜ ਰੰਗ ਹਕਾਇਤਾਂ 'ਚ ਹੈ, ਉਹ ਸਾਗਰੇ ਸਾਗਰ ਨੂੰ ਸਾਗਰੇ ਰੰਗ ਸਾਧ ਸੰਗਤ ਜੀ ਵਿਦੇਸ਼ ਸਾਕੀਆ ਸਾਗਰੇ ਸਬਜ ਰੰਗ, ਹਰਾ ਰੰਗ ਪ੍ਰੇਮ ਦਾ ਨਾਮ ਹੈ। ਮੇਰਾ ਮਨ ਸਾਧ ਜਨਾ ਮਿਲ ਹਰਿਆ, ਗੁਰੂ ਚੌਥੇ ਪਾਤਸ਼ਾਹ ਨੇ ਕਿਹਾ। ਉੱਥੇ ਪ੍ਰੇਮ ਦਾ ਹਰਾ ਰੰਗ ਹੈ, ਉਹ ਹਰਾ ਰੰਗ ਸੁੱਖੇ ਦਾ ਨਾਮ ਨਹੀਂ। ਸਾਧ ਸੰਗਤ ਜੀ ਇਹਨਾਂ ਅਮਲਾਂ ਦਾ ਖੰਡਨ ਕੀਤਾ ਇਸ ਪ੍ਰਕਾਰ ਮਹਾਰਾਜ ਨੇ।
ਤੀਰਥ ਵਰਤ
ਇਸੇ ਪ੍ਰਕਾਰ ਹੋਰ ਵੀ ਇਸ ਦਾ ਅਰਥ ਕਰਦੇ ਹਨ।
ਕਬੀਰ ਭਾਂਗ ਮਾਛਲੀ ਸੁਰਾ ਪਾਨ,
ਭਾਈ ਗੁਰਦਾਸ ਸਾਹਿਬ ਨੂੰ ਭਾਂਗ ਨਾਮ ਮਾਸ ਦਾ ਨਾਮ ਕਿਹਾ, ਜੀਆਂ ਮਾਰਨਾ ਖਾਈਐ ਭੰਗ ਹੈ। ਜਿਹੜਾ ਮਛਲੀ ਦਾ ਭਾਂਗ ਮਾਸ ਖਾਂਦੇ ਹਨ, ਸ਼ਰਾਬ ਪੀਂਦੇ ਹਨ, ਜਿਹੜੇ ਜਿਹੜੇ ਪ੍ਰਾਣੀ ਇਸ ਦੇ ਤਾਈਂ ਖਾਂਦੇ ਹਨ, ਭੋਗਦੇ ਹਨ, ਉਹਨਾਂ ਦੇ ਤੀਰਥ ਰੱਖੇ ਹੋਏ, ਵਰਤ ਨੇਮ ਆਦਿ ਕੀਤੇ ਹੋਏ, ਸਾਰੇ ਉਹ ਗਰਕ ਹੁੰਦੇ ਜਾਂਦੇ, ਟੋਏ 'ਚ ਪੈਂਦੇ ਜਾਂਦੇ, ਨਰਕ 'ਚ ਜਾਂਦੇ।
ਜੋ ਜੋ ਪ੍ਰਾਨੀ ਖਾਹੇ। ਤੀਰਥ ਵਰਤ ਨੇਮ ਕੀਏ, ਤੇ ਸਭੈ ਰਸਾਤਲ ਜਾਹੇ।
ਐਸੇ ਪੁਰਖਾਂ ਦੇ ਪੁੰਨਦਾਨ ਕੀਤੇ ਸਭ ਨਾਸ ਹੋ ਜਾਂਦੇ ਹਨ। ਇਸੇ ਪ੍ਰਕਾਰ ਕਬੀਰ ਭਾਂਗ ਮਾਛਲੀ ਸੁਰਾ ਪਾਨ ਕਹਿੰਦੇ ਹਨ ਕਬੀਰ ਸਾਹਿਬ ਜੀ, ਮਾ ਮਾਇਆ ਜਿਹੜੀ ਹੈ ਇਹ ਬੜੀ ਛੁਲ ਛੁਲੀ ਨਾਲ ਸ਼ੁੱਧ ਰੂਪ ਹੈ, ਤੁਛ ਰੂਪ ਹੈ ਅਤੇ ਸੁਰ ਦੇਵਤਿਆਂ ਦੇ ਹੱਥਾਂ 'ਚ ਵੀ ਇਹ ਭੱਜ ਜਾਣ ਵਾਲੀ ਹੈ। ਜਿਹੜੇ ਜਿਹੜੇ ਪ੍ਰਾਣੀ ਇਸ ਮਾਇਆ ਨੂੰ ਕੁਸੰਗਤ ਵਿੱਚ ਖਾਂਦੇ ਆ, ਖਰਚਦੇ ਆ, ਬੁਰਿਆਂ ਪਾਸਿਆਂ 'ਚ ਲਾਉਂਦੇ ਹਨ,
ਤੀਰਥ ਵਰਤ ਨੇਮ ਕੀਏ,
ਉਹਨਾਂ ਦੇ ਤੀਰਥ ਕੀਤੇ ਹੋਏ, ਵਰਤ ਰੱਖੇ ਹੋਏ, ਯਮ ਨੇਮ ਕੀਤੇ ਹੋਏ, ਉਹ ਸਾਰੇ ਨਰਕ ਵਿੱਚ ਹੀ ਜਾਂਦੇ ਨੇ।
ਤੇ ਸਭੈ ਰਸਾਤਲ ਜਾਹੇ।
ਐਸੇ ਪੁਰਖ ਭਾਗ ਮਾਸ਼।
ਕਬੀਰ ਭਾਂਗ ਮਾਛਲੀ ਸੁਰਾ ਪਾਨ,
ਸਾਧ ਸੰਗਤ ਜੀ, ਮਰਹੱਟਿਆਂ ਦੇ ਇਲਾਕੇ ਵਿੱਚ ਜਦੋਂ ਜਾਈਏ, ਉਹ ਸੁੱਕੇ ਤਮਾਕੂ ਦੇ ਪੱਤੇ ਚੱਬਣ ਨੂੰ ਭੰਗ ਕਹਿੰਦੇ ਆ ਉਹ ਲੋਕ। ਉਹ ਤਮਾਕੂ ਨੂੰ ਚੱਬ ਕਹਿੰਦੇ ਭਾਂਗ ਖਾਨਾ ਹਾਂ। ਇਸ ਪ੍ਰਕਾਰ ਜਿਹੜੇ ਤਮਾਕੂ ਆਦਿਕ ਚੱਬਦੇ ਹੈ, ਅੱਜ ਕੱਲ੍ਹ ਨਵਾਂ ਜਰਦਾ ਇਹਦਾ ਨਾਮ ਰੱਖਿਆ ਹੈ, ਬਾਹਲੇ ਲੋਕ ਬੈਲੀ ਇਹਨੂੰ ਖਾਂਦੇ ਹੈ। ਸੋ ਜਿਹੜੇ ਜਿਹੜੇ ਆਦਮੀ ਇਹਨਾਂ ਚੀਜ਼ਾਂ ਨੂੰ, ਸ਼ਰਾਬਾਂ ਨੂੰ ਪੀਂਦੇ ਹੈ, ਤਮਾਕੂ ਖਾਂਦੇ ਹੈ ਤੇ ਮਾਸ ਮੱਛੀ ਆਦਿਕਾਂ ਦਾ ਖਾਂਦੇ ਹੈ।
ਜੋ ਜੋ ਤੇ ਤੀਰਥ ਵਰਤ ਨੇਮ ਕੀਏ,
ਅਤੇ ਕਈ ਭਾਈ ਜੀ ਵੇਖੀਦੇ ਐ, ਉਹ ਮੂੰਹ ਚਾ ਪਾਨਾਂ ਨੂੰ ਚੱਬ ਕੇ ਗੁਰੂ ਗ੍ਰੰਥ ਸਾਹਿਬ ਦੀ ਤਾਬੇ ਆਉਂਦੇ ਆ, ਐਡੇ ਭੈੜਾ ਕੰਮ ਕਰਦੇ ਐ। ਸਤਿਗੁਰੂ ਰਾਮਦਾਸ ਜੀ ਨੇ ਫਰਮਾਇਆ, ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚ ਲਾਈਆਂ, ਦੰਡ ਮਿਲਦਾ ਹੈ ਉਹਨਾਂ ਦੇ ਤਾਈਂ।
ਤੀਰਥ ਵਰਤ ਨੇਮ ਕੀਏ,
ਉਹਨਾਂ ਦੇ ਤੀਰਥ ਕੀਤੇ ਹੋਏ, ਵਰਤ ਰੱਖੇ ਹੋਏ, ਯਮ ਨੇਮ ਕੀਤੇ ਹੋਏ, ਸਾਰੇ ਉਹ ਨਰਕ ਵਿੱਚ ਹੀ ਜਾਂਦੇ।
ਤੇ ਸਭੈ ਰਸਾਤਲ ਜਾਹੇ।
ਐਸੇ ਪੁਰਖਾਂ ਦਾ ਕੀਤਾ ਸਭ ਕੀਤਾ ਕਰਮ ਧਰਮ ਨਿਸ਼ਫਲ ਹੋ ਜਾਂਦਾ ਹੈ।